ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼।
ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰੱਸਟ ਰਿਸ਼ੀਕੇਸ਼। ਰਜਿਸਟ੍ਰੇਸ਼ਨ ਹੁੰਦੀ ਹੈ ਜੀ, ਲਾਈਨ ਲੱਗੀ ਵੀ ਆ ਪੂਰੀ।
ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਟਰੱਸਟ ਰਿਸ਼ੀਕੇਸ਼।
ਅੰਗਨ ਮਿਲਨ ਚਾਰ ਗੁਣੇ ਗਿਆਨ ਸਜ ਮੈਂ ਨ ਲਾਗੈ ਭਗਵ ਭਾਗੈ ਗੁਣ। ਬਿਲਮ ਨਾ ਟੁਟਸ ਕਾਚੇ ਧਾਗੈ ਜੋ ਧਾਗਾ ਜਗੈ ਮੈਂ ਜਾਣੋ ਤੇ ਜੀਤ ਸਾਚ ਮਾਨੋ ਏਕਾਦਸੀ ਇਕ ਹਿਰਦੈ।
ਹਾਲ ਤਾਂ ਬਹੁਤ ਨੇੜੇ ਹੀ ਆ, ਤਿੰਨ ਚਾਰ ਘੰਟੇ।
ਉਹ ਆਜੋ ਆਜੋ।
ਮੱਥਾ ਟੇਕਣ ਤੋਂ ਬਾਅਦ ਬਈ ਚੱਲੇ ਹੁਣ ਲੰਗਰ ਛਕਣ। ਆਹ ਲੰਗਰ ਹਾਲ ਆ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਟਰੱਸਟ ਰਿਸ਼ੀਕੇਸ਼। ਲੰਗਰ ਹਾਲ ਦੇ ਕਰੋ ਜੀ ਦਰਸ਼ਨ। ਲੰਗਰ ਛਕ ਲਿਆ। ਸੰਗਤ ਦਾ ਇਕੱਠ ਜ਼ਿਆਦਾ ਹੋਣ ਕਾਰਨ ਬਈ ਕਮਰਾ ਨਹੀਂ ਮਿਲਿਆ, ਆਰਾਮ ਕਰਿਆ ਵਾ ਘੰਟਾ ਕੁ। ਹੁਣ ਅੱਗੇ ਦੀ ਯਾਤਰਾ ਸ਼ੁਰੂ ਕਰਦੇ ਹਾਂ।
ਵੀਰ, ਰਿਸ਼ੀਕੇਸ਼ ਪਹੁੰਚ ਗਏ, ਹੁਣ ਆਪਾਂ ਨੇ ਗਾਹਾਂ ਜਾਣਾ ਨਾ?
ਹਾਂ ਬਾਈ, ਗਾਹਾਂ ਜਾਣਾ।
ਕਿੰਨੇ ਕਿਲੋਮੀਟਰ?
ਦੇਖਦੇ ਹਾਂ, ਆਪਾਂ ਚੱਲਦੇ ਹਾਂ ਸ੍ਰੀ ਸ਼੍ਰੀਨਗਰ।
ਠੀਕ ਹੈ ਜੀ।
ਉੱਥੇ ਤੱਕ ਸਟੇ ਕਰਦੇ ਹਾਂ ਜਾ ਕੇ।
ਰਿਸ਼ੀਕੇਸ਼ ਮੱਥਾ ਟੇਕ ਕੇ ਬਾਈ ਚੱਲੇ। ਗਊ। ਚਲੋ ਯਾਰ, ਓ ਚਲੋ ਵੀਰ, ਚੱਲੀਏ।
ਚਲੋ।
ਚਲੋ ਯਾਰ, ਆ ਗਏ।
ਹਾਂਜੀ ਬਾਈ।
ਚਲੋ।
ਚੱਲੀਏ ਅਸੀਂ ਹੁਣ।
ਰਿਸ਼ੀਕੇਸ਼ ਤੋਂ ਚੱਲੇ ਸ਼੍ਰੀਨਗਰ ਨੂੰ।
ਸ਼੍ਰੀਨਗਰ ਦੀ ਰਵਾਨਗੀ।